ਬੀਤੀ ਰਾਤ ਹੁਸ਼ਾਰਪੁਰ ਦੇ ਮੁਹੱਲਾ ਰਹੀਮਪੁਰ ਦੇ ਨੀਕਸਠਿਕ ਬਾਜਵਾ ਪੈਟਰੋਲ ਪੰਪ ਸਾਹਮਣੇ ਹੋਈ ਇੱਕ ਦਰਦ ਰੰਗ ਸੜਕ ਹਾਦਸੇ 'ਚ ਇੱਕ ਹਫਤਾ ਪਹਿਲਾਂ ਹੀ ਕੈਨੇਡਾ ਤੋਂ ਆਏ ਮਾਂ-ਪੁੱਤ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਕੀ ਆਨਾਵਾ ਆਪਣਾ ਅਮਰਜੀਤ ਸਿੰਘ ਅਮਰਜੀਤ ਸਿੰਘ ਜੀ ਕਿਹੜੀ ਜਗ੍ਹਾ ਦੁਕਾਨ ਆ ਆਪਣੀ ਆਜ ਨਾਲ ਹੀ ਹੈ ਜੇ ਸਾਹਮਣੇ ਦਿੱਲੀ ਫਰਨੀਚਰ ਠੀਕ ਹੈ ਜੀ ਇਹ ਰਾਤ ਇਹ ਕਿ ਐਕਸੀਡੈਂਟ ਹੋਇਆ ਜੀ ਬੜਾ ਖਤਰਨਾਕ ਤੇ ਮੋਤਾ ਵੀ ਹੋ ਗਿਆ ਹਾਸੇ ਦੇ ਵਿੱਚ ਕੀ ਤੁਹਾਡੇ ਸਾਹਮਣੇ ਵੈਸੇ ਜੀ ਹਾਸਾ ਨਹੀਂ ਜੀ ਅਸੀਂ ਅੰਦਰ ਬੈਠੇ ਸੀ ਸਾਨੂੰ ਆਵਾਜ਼ ਸੁਣਾਈ ਦਿੱਤੀ ਆ ਤੇ ਅਸੀਂ ਦੌੜ ਕੇ ਉੱਪਰੋਂ ਖਿੜਕੀ ਚੋਂ ਦੇਖਿਆ ਤਾਂ ਥੱਲੇ ਤਿੰਨ ਬੰਦੇ ਡਿਗੇ ਪਏ ਸੀ ਦੋ ਗੱਟੀਆਂ ਸੀਗੀਆਂ ਤੇ ਅਸੀਂ ਦੌੜ ਕੇ ਮੈਂ ਫਟਾਫਟ ਥੱਲੇ ਉਤਰ ਕੇ ਆਇਆ ਤੇ ਆ ਕੇ ਦੇਖਿਆ ਤੇ ਇੱਕ ਲੇਡੀ ਸੀਗੀ ਦੋ ਜੈਂਟ ਸੀਗੇ ਕੋਈ ਇੱਕ ਲੜਕਾ ਸੀਗਾ 20 ਸਾਲ ਦਾ ਇਹ ਕੋ ਬੰਦਾ ਹੋਰ ਸੀਗਾ ਤੇ ਬਹੁਤ ਬੁਰੀ ਤਰ੍ਹਾਂ ਦਾ ਮਤਲਬ ਉਹਨਾਂ ਦੇ ਖੂਨੋ ਖੂਨ ਹੋਇਆ ਪਿਆ ਸੀ ਬੁਰਾ ਹਾਲ ਹੋਇਆ ਪਿਆ ਸੀ ਤੇ ਇੱਥੇ ਵੱਜਿਆ ਜੀ ਆ ਕੇ ਹੁਣ ਰੱਬ ਜਾਣਦਾ ਕੀ ਪਤਾ ਨਹੀਂ ਆਪਸ ਵਿੱਚ ਕਿੱਦਾਂ ਵੱਜਿਆ ਕਿ ਪਰ ਜਿੱਥੇ ਇੱਕ ਗੱਡੀ ਕੋਈ ਤੇਜ਼ ਸੀ ਮੇਰੇ ਹਿਸਾਬ ਨਾਲ ਬਾਈਕ ਬਹੁਤ ਜ਼ਿਆਦਾ ਤੇਜ਼ ਸੀਗਾ ਉਹ ਆ ਕੇ ਐਕਟਿਵਾ ਆਪਸ ਦੇ ਵਿੱਚ ਵੱਜੇ ਆ ਮੋਟਰਸਾਈਕਲ ਤੇ ਐਕਟਿਵਾ ਮੋਟਰਸਾਈਕਲ ਤੇ ਐਕਟਿਵਾ ਵੱਜੇ ਆ ਠੀਕ ਆ ਜੀ ਤੇ ਕੋਈ ਲੱਗਿਆ ਪਤਾ ਕਿੱਥੋਂ ਦੇ ਰਹਿਣ ਵਾਲੇ ਸੀਗੇ ਲੋਕਲ ਸੀ ਹਾਂ ਜੀ ਜਿਹੜੇ ਮੋਟਰ ਆਪਣੇ ਐਕਟਿਵਾ ਤੇ ਸੀਗੇ ਉਹ ਸ਼ਾਇਦ ਮਾਂ ਪੁੱਤ ਸੀਗੇ ਤੇ ਉਹ ਦੋ ਨੰਬਰ ਸਕੀਮ 438 ਨੰਬਰ ਕੋਠੀ ਚ ਰਹਿੰਦੇ ਇੱਥੇ ਆਏ ਸੀ ਆਪਣੇ ਬ੍ਰਦਰ ਨੂੰ ਮਿਲਣ। ਤੋਂ ਬਸ ਉਹ ਇਥੋਂ ਜਦਾਂ ਸ਼ਹਿਰ ਚ ਘੁੰਮਦੇ ਪਏ ਸੀ ਤਾਂ ਉਹ ਇਧਰੋਂ ਨਿਕਲੇ ਤਾਂ ਸਾਹਮਣੇ ਮੋਟਰਸਾਈਕਲ ਵਾਲਾ ਸ਼ਾਇਦ ਸ਼ਰਾਬ ਪੀਤੀ ਹੋਈ ਸੀ ਕੋਈ ਨਸ਼ਾ ਕੀਤਾ ਹੋਇਆ ਸੀ ਉਹਨੇ। ਸਪੀਡ ਫਾਸਟ ਸੀ ਉਹਦੀ। ਉਹ ਆਪਸ ਚ ਵੱਜੇ ਤਾਂ ਐਕਸੀਡੈਂਟ ਹੋਇਆ ਹੈ। ਕਿੰਨੇ ਮੌਤਾਂ ਵੀ ਹੋਈਆਂ ਵਿੱਚ ਹੱਥ। ਬਹੁਤੇ ਤਿੰਨੇ ਬੰਦੇ ਪੂਰੇ ਹੋ ਗਏ ਜੀ। ਕਿੰਨੇ ਕ ਵਜੇ ਦੀ ਗੱਲ ਹੈ ਜੀ? ਇਹ ਤਕਰੀਬਨ 8:30 8 ਵਜੇ ਦੀ ਗੱਲ ਹੈ ਜੀ। ਮੈਂ ਉਹ ਕਹਿੰਦੇ ਕਿ ਐਂਬੂਲੈਂਸ ਨੂੰ ਬਹੁਤ ਫੋਨ ਕੀਤਾ ਬਹੁਤ ਜੀ ਐਂਬੂਲੈਂਸ ਨੂੰ ਬਹੁਤ ਇਸ ਕੰਟਰੋਲ ਰੂਮ ਨੂੰ ਫੋਨ ਕੀਤਾ ਉਹਨਾਂ ਨੂੰ ਵੀ ਉਹ ਕਹਿੰਦੇ ਜੀ ਅੱਛਾ ਜੀ ਆ ਗਏ ਬੰਦੇ ਤੁਹਾਡੇ ਚੱਕ ਕੇ ਲੈ ਗਏ ਠੀਕ ਹੈ ਉਹਨਾਂ ਨੇ ਕੋਈ ਸਾਨੂੰ ਇਹ ਨਹੀਂ ਕਿਹਾ ਕਿ ਅਸੀਂ ਆਨੇ ਆ ਜਾਂ ਅਸੀਂ ਕੋਈ ਦੇਖਦੇ ਆ ਐਂਬੂਲੈਂਸ ਵਾਲੇ ਵੀ ਅੱਧਾ ਪੌਣਾ ਘੰਟਾ ਉਹ ਬੰਦੇ ਇੱਥੇ ਤੜਫਦੇ ਰਹੇ ਤਾਂ ਕਿਸੇ ਨੇ ਵੀ ਆ ਕੇ ਇੱਥੇ ਬਾਤ ਨਹੀਂ ਪੁੱਛੀ ਉਹਨਾਂ ਦੀ ਤੇ ਮਤਲਬ ਕਹਿ ਲਓ ਵੀ ਜੇ ਆਪਾਂ ਸ਼ਾਇਦ ਥੋੜਾ ਐਫਰਟ ਕਰਦੇ ਉਹ ਬਚ ਵੀ ਸਕਦੇ ਸੀ ਕਿੰਨੇ ਕ ਵਜੇ ਦੀ ਗੱਲ ਹੈ ਇਹ 8:00 8:00 ਵਜੇ ਦੇ ਵਿੱਚ ਹੋਇਆ ਜੀ ਸਰ ਇੱਕ ਬੀਤੀ ਦੇਰ ਰਾਤ ਰਹੀ ਕੋਰਨੋਸਪੀਕ ਸੜਕ ਹਾਦਸਾ ਵਾਪਰਿਆ ਜਿਸ ਵਿੱਚ ਕਹਿੰਦੇ ਦੋ ਮੋਤਾਂ ਹੋਈਆਂ ਕੀ ਪੂਰਾ ਮੈਟਰ ਸੀਗਾ ਇਹ ਕੱਲ ਸ਼ਾਮ 7:30 8 ਵਜੇ ਦੇ ਵਿੱਚ ਗਾਰ ਟੈਲੀਫੋਨ ਆਇਆ ਕਿ ਬੋਲਵਾ ਪਟੋਪਾਪ ਰਹੀਮਪੁਰ ਰੋਡ ਤੇ ਐਕਸੀਡੈਂਟ ਹੋਇਆ ਅਸੀਂ ਮੌਕੇ ਤੇ ਪਹੁੰਚੇ ਇੱਕ ਮੋਟਰਸਾਈਕਲ ਸਾਹਿਲ ਕੁਮਾਰ ਨਾਮ ਦਾ ਨੌਜਵਾਨ ਜਿਹੜਾ ਹੀ ਰਹੀਮਪੁਰ ਮੰਡੀ ਵੱਲ ਜਾ ਰਿਹਾ ਸੀ ਤੇ ਮੋਰੋਂ ਸਕੀਨ ਨੰਬਰ 2 ਜੋ ਇੱਕ ਬੇਟਾ ਤੇ ਉਹਨਾਂ ਦੀ ਮਾਤਾ ਐਕਟਵਾ ਤੇ ਆਇਆ ਆ ਰਿਹਾ ਸੀ ਉਹ ਮੋਟਰਸਾਈਕਲ ਨੇ ਬਹੁਤ ਤੇਜ਼ੀ ਰਫਤਾਰ ਸੀ ਤੇ ਉਹ ਐਕਟਵਾ ਦੇ ਵਿੱਚ ਵੱਜਾ ਜਿਹਦੇ ਨਾਲ ਦੋਨਾਂ ਦੇ ਬਹੁਤ ਹੀ ਸੱਟਾਂ ਲੱਗੀਆਂ ਦੋਨਾਂ ਤਰ੍ਹਾਂ ਦੇ ਜਿਹਦੇ ਵਿੱਚ ਉਹ ਬੇਟਾ ਨਿਸ਼ਾਦ ਦਾਵਾ ਤੇ ਉਸਦੀ ਮਾਤਾ ਨਿਸ਼ਾਦ ਦਾਵਾ ਉਹਨਾਂ ਨੂੰ ਗੱਡੀ ਦਾ ਇੰਤਜ਼ਾਮ ਕਰਕੇ ਭੇਜਿਆ ਦੀ ਸ਼ਿਵਮ ਹਸਪਤਾਲ ਤੇ ਉਹ ਜਿਹੜਾ ਸਾਇਹ ਸੀ ਉਹਨੂੰ ਸ਼ਿਵਲ ਹਸਪਤਾਲ ਭੇਜਿਆ ਫਿਰ ਉਸ ਤੋਂ ਬਾਅਦ ਮੁੜ ਕੇ ਉਹਨਾਂ ਦੇ ਜਿਹੜੇ ਬਾਈਕ ਸੀ ਉਹ ਕਬਜ਼ੇ ਪੁਲਿਸ ਵਿੱਚ ਲੈ ਲਿਆ ਤੇ ਫਿਰ ਹਸਪਤਲ ਪਹੁੰਚੇ ਹਸਪਤਲ ਪਹੁੰਚ ਕੇ ਪਤਾ ਕਰਾਇਆ ਦੇ ਡਾਕਟਰਾਂ ਨੇ ਦੋਨਾਂ ਨੂੰ ਬਿਆਨ ਦੇਣ ਦੇ ਹਲਫਤ ਲਿਖਤਾ ਤੇ ਜੋ ਬੇਟਾ ਸੀ ਉਹ ਤਾਂ ਇੱਥੇ ਸ਼ਿਭਾ ਹਸਪਤਲ ਦੇ ਵਿੱਚ ਹੀ ਡੈਥ ਹੋ ਗਈ ਤੇ ਜਿਹੜੀ ਉਹਦੀ ਮਦਰ ਸੀ ਉਹਨੂੰ ਰੈਫਰ ਕਰ ਦਿੱਤਾ ਲੁਧਿਆਣੇ ਦਾ ਡੀ ਐਮ ਸੀ ਦਾ ਤੇ ਉਹਨਾਂ ਦੀ ਹੁਣ ਦੇਰ ਰਾਤ ਉਹਨਾਂ ਦੀ ਵੀ ਡੈਥ ਹੋ ਗਈ ਆ ਉਹ ਵੀ ਉੱਥੇ ਡੱਡਬੜੀ ਕਲੈਕਟ ਕਰਕੇ ਆ ਰਹੇ ਨੇ ਕੁੜੀ ਹੁਣ ਲਾਜਮ ਆਪਣੇ ਤੇ ਦੂਸਰਾ ਸਹੇਲ ਜਿਹੜਾ ਸੀ ਉਹਨੂੰ ਇਹ ਤੋਂ ਜਵਲਾ ਉਸ ਤੋਂ ਰੈਫਰ ਕਰ ਦਿੱਤਾ ਜੀ ਪੀਜੀਆਈ ਦਾ ਉਹਦੇ ਵੀ ਬਹੁਤ ਸੱਟਾਂ ਲੱਗੀਆਂ ਲੱਤਾਂ ਫ੍ਰੈਕਚਰ ਹੋ ਗਈਆਂ ਉਹ ਬੜੀ ਤੇਜ਼ੀ ਰਫਤਾਰ ਦੇ ਵਿੱਚ ਚਲਾਉਂਦਾ ਸੀ ਜਿਹਨੇ ਟੀਜ਼ਰ ਦੋਨੇ ਤਰ੍ਹਾਂ ਹੋ ਗਏ ਹੈ ਜੀ ਇਹ ਜਿਹੜਾ ਜਖਮੀ ਨੌਜਵਾਨਾ ਜੀ ਕਿਤੋਂ ਦਾ ਰਹਿਣ ਵਾਲਾ ਤੇ ਉਹਦੀ ਉਮਰ ਕਿੰਨੀ ਕੁ ਹੈ ਜੀ ਇਹ ਉਹੀ ਉਮਰ ਵੀ ਕੋਈ 21 ਸਾਲ ਦੀ ਹੈਗੀ ਆ ਸਾਹਿਲ ਨਾਮ ਦਾ ਨੌਜਵਾਨ ਸੀਗਾ ਆਪਣੇ ਪਿੰਡ ਪੋਹਰੀ ਨਾਲ ਗਈ ਉਹ ਠੀਕ ਹੈ ਜੀ ਇੱਕ ਉਹ ਜਿਹੜੇ ਮਾਪੋਤ ਦੱਸੇ ਜਾ ਰਹੇ ਕਿ ਉਹ ਨੌਜਵਾਨ ਜਿਹੜਾ ਵਿਦੇਸ਼ ਦੀ ਧਰਤੀ ਉਹ ਕੈਨੇਡਾ ਤੋਂ ਆਪਣੇ ਆਏ ਸੀ ਇੱਥੇ ਮਿਲਣ ਉਹਦੇ ਮਾਮਾ ਜੀ ਰਹਿੰਦੇ ਨੇ ਤੇ ਸਕੀਮ ਨੰਬਰ 2 ਚ ਤੇ ਉਹਨਾਂ ਨੂੰ ਮਿਲਣ ਆਏ ਸੀ ਉਹ ਉਹਨਾਂ ਨੂੰ ਮਿਲ ਕੇ ਸਾਰਾ ਪਰਿਵਾਰ ਖੜਾ ਸੀ ਤੇ ਉਹ ਸਕੂਟਰ ਤੇ ਗੇੜਾ ਲਾਉਣ ਗਏ ਸੀ ਤੇ ਹੋਣੀ ਨੇ ਉਹਨਾਂ ਨੂੰ ਉੱਥੇ ਪ੍ਰੋਪ ਪੰਪ ਤੇ ਕੇਲ ਲਿਆ ਜੀ ਉਹਨਾਂ ਦੀ ਕੀ ਕਾਰਵਾਈ ਕੀਤੀ ਗਈ ਹਾਂ ਪਰਚਾ ਦਾਦ ਕਰਕੇ ਪੁਲਿਸ ਵਾਲ ਨੂੰ ਭਰਾਇਆ ਜਾਊਗਾ ਜੀ ਹਾਂ ਜੀ